ਉਸੀ ਜ਼ਿੰਦਗੀ ਰਹੇ ਸਾਡੇ ਸਾਰੇ ਹਾਸਾ ਸਾਡੇ ਹਾਸਿਆਂ ਤੇ ਮੁਸਕਰਾਹਟਾਂ ਸਾਡੇ ਰਿਸ਼ਤਿਆਂ ਦੇ ਰਿਮਿਟ ਜਿਨ੍ਹਾਂ ਸਾਨੂੰ ਖੇਵ ਦੇ ਰਹੇ ਹਨ ਪਰ ਇਹ ਗੱਲ ਹੈ ਕਿ ਕਦੇ ਵੀ ਉਦਾਸ ਨਾ ਹੋ ਕਿਉਂਕਿ ਜਿੰਨੀ ਜਿੰਦਗੀ ਦਾ ਨਾਮ ਹੈ ਉਸੇ ਜ਼ਿੰਦਗੀ ਰਹੋਗੇ ਆਪਣੀਆਂ ਉਹ ਲਖਣ ਕਹਾਣੀਆਂ ਜੋ ਸਾਨੂੰ ਸਾਰਿਆਂ ਨੂੰ ਜੀਣਾ ਸਿਖਾ ਰਹੀਆਂ ਹਨ ਅਗੇ ਜ਼ਿੰਦਗੀਆਂ ਮੁਸਕਰਾਹਟ ਨਾਲ ਲੜਨ ਦਾ ਤਰੀਕਾ ਸਿਖਾ ਰਹੀ